Shiromani Akali Dal Amritsar ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੰਥਕ ਇੱਕਠ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਿੱਖ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਵਿਦੇਸ਼ਾਂ ਵਿੱਚ ਸ਼ਹੀਦ ਕੀਤੇ ਗਏ ਭਾਈ ਅਵਤਾਰ ਸਿੰਘ ਖੰਡਾ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਸੰਗਤਾਂ ਵੱਲੋਂ ਮਨੁੱਖੀ ਅਧਿਕਾਰ ਕਾਰਕੁਨ ਭਾਈ ਜਸਵੰਤ ਸਿੰਘ ਖਾਲੜਾ ਨੂੰ ਵੀ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਉਪਰੰਤ ਸਿੱਖ ਆਗੂਆਂ ਨੇ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾਂ ਮਾਰਦੀ ਆ, ਉਹ ਲੀਡਰਸ਼ਿਪ ਵੀ ਹੈ, ਉਹ ਬੜੀ ਸੀਮਤ ਜੀ ਆ। ਸਰਦਾਰ ਮਾਨ ਸਾਹਿਬ ਹੋ ਗਏ, ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਿਸਤਾਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ, ਉਹ ਲੀਡਰਸ਼ਿਪ ਨੂੰ ਮੈਂ ਇਹਦੇ 'ਚ ਨਹੀਂ ਗਿਣਨ ਲੱਗਾ। ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ, ਉਹ ਬਾਹਰ ਹੋ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ। ਪਰ ਸਾਡਾ ਇੱਕ ਵੱਡਾ ਸਮਾਜ ਆ, ਸਾਨੂੰ ਇਹ ਮੰਨਣਾ ਵੀ ਪਏਗਾ ਵੀ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਤੇ ਕਰਦਾ ਹੈ ਮਾਨ ਸਾਹਿਬ ਹੋਣਾਂ ਵਾਲੀ ਦੀ, ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ। ਜੋ ਸਾਨੂੰ ਸੱਚਾਈ ਆ ਉਹ ਮੰਨਣੀ ਪਏਗੀ, ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਬਣਦਾ ਕਿ ਨਹੀਂ? ਸੋ ਇਹ ਸਾਡਾ ਫਰਜ਼ ਸਮਝਦੇ ਮੈਂ ਸਿਰਫ ਉਸ ਲੀਡਰਸ਼ਿਪ ਬਾਰੇ ਦੋ ਕੁ ਮਿੰਟ ਅਗਲੇ ਹੋਰ ਲਾਉਣੇ ਆ। ਹੁਣ ਕੀ ਹੁੰਦਾ ਆ, ਟਕਸਾਲ ਦੀ ਗੱਲ ਹੋ ਗਈ ਇੱਕ ਪਾਸੇ, ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ। ਦੂਸਰੀ ਸਾਡੀ ਬੜੀ ਅਹਿਮ ਸੰਸਥਾ ਆ ਸ਼੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਇੰਨਾ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਵੀ ਉਚਾਰਨ ਕੀਤੀ ਆ ਆਪਣੇ ਜੀਵਨ ਕਾਲ ਦੇ ਦੌਰਾਨ, ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਤੇ ਰੂਪਮਾਨ ਕੀਤਾ ਤੇ ਉਹ ਅਕਾਲ ਤਖਤ ਸਾਹਿਬ ਆ। ਉਹ ਬਹੁਤ ਮਹਾਨ ਆ ਔਰ ਉਹਨੇ ਮਹਾਨ ਰਹਿਣਾ ਆ। ਪਰ ਸਾਡੀ ਤਰਾਸਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਆ, ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਇਸ ਟਾਈਮ ਬਾਦਲ ਦਲੀਆਂ ਦੇ ਅਧੀਨ ਚੱਲਦਾ ਪਿਆ। ਤਖਤ ਨਹੀਂ, ਤਖਤਾਂ ਤੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ। ਤਖਤ ਤੇ ਅਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ, ਉਹਨੇ ਆਪਣੀ ਕਰਾਮਾਤ ਵਿਖਾਲਣੀ ਵਿਖਾਲਣੀ ਆ। ਪਰ ਉਹਦੇ ਤੇ ਜਿਹੜੇ ਬੰਦੇ ਬਹਾਲੇ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਬਹਾਲੇ ਜਾਂਦੇ ਨੇ। ਇਹ ਸਮੱਸਿਆ ਹੈ ਸਾਡੀ ਕੌਮ ਦੀ। ਪਰ ਉੱਥੇ ਬਹਿਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬਹਿੰਦਾ ਹੈ ਕਿ ਨਹੀਂ ਜੀ ਮੈਂ ਤੇ ਬਣ ਚੱਲਿਆ ਜੀ ਜਥੇਦਾਰ, ਉਦੋਂ ਖਾਂਦਾ ਭੁਲੇਖਾ। ਔਰ ਇਹੀ ਭੁਲੇਖੇ ਵਾਰ-ਵਾਰ ਜਥੇਦਾਰਾਂ ਖਾਧੇ, ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਖਾਧਾ ਹੋਏਗਾ। ਜਿੱਦਣ ਉਹ ਜਥੇਦਾਰ ਲੱਗਣ ਜਾ ਰਹੇ ਸੀ, ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਉਹ ਜਥੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ। ਜਿਹੜੇ ਦਰਵਾਜ਼ੇ 'ਚੋਂ ਲੰਘ ਕੇ ਜਥੇਦਾਰ ਲੱਗੋਗੇ, ਸੱਚ ਇਹ ਹੈ ਜਿੱਦਣ ਉਹਨਾਂ ਦਾ ਕੰਮ ਪੂਰਾ ਹੋ ਗਿਆ ਉਸੇ ਦਰਵਾਜ਼ੇ 'ਚੋਂ ਉਸੇ ਤਰੀਕੇ ਨਾਲ ਬਾਹਰ ਜਲੀਲ ਕਰਕੇ ਕੱਢਣਗੇ। ਜ਼ਰੂਰਤ ਤੇ ਇਹ ਚਾਹੀਦੀ ਸੀ ਵੀ ਉਦਣ ਹੀ ਇਹ ਚੈਲੰਜ ਕਰਦੇ ਕਿ ਪ੍ਰਬੰਧ ਠੀਕ ਨਹੀਂ ਆ, ਪਰ ਗੱਲ ਕੱਲੀ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ ਗੀ, ਗੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ, ਗੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ। ਔਰ ਗਿਆਨੀ ਰਘਬੀਰ ਸਿੰਘ ਵੀ ਇਹ ਗੱਲ ਸਮਝ ਲੈਣ, ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹੇ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਲੀ ਭਰਾ ਤੁਹਾਡੀ, ਤਿਆਰ ਹੋ ਜੇ ਇਹੋ ਜਲਾਲਤ ਸਹਿਣ ਦੇ ਲਈ। ਇਹ ਕੋਈ ਨਵਾਂ ਕੰਮ ਨਹੀਂ ਹੋਣ ਲੱਗਾ। ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਾਹੀਂ, ਉਹ ਵੀ ਗੱਲ ਸਮਝ ਲਓ। ਅੱਜ ਤੇ ਤੁਹਾਨੂੰ ਹਾਰ ਪਾ ਕੇ ਤੇ ਸਰੋਪਾ ਪਾ ਕੇ ਲਾਉਣਗੇ ਜਥੇਦਾਰ, ਤੇ ਜਿੱਦਣ ਹੋਇਆ ਕੱਢਣਾ ਉਸੇ ਸਰੋਪੇ ਤੋਂ ਫੜ ਕੇ ਘਸੀਟ ਕੇ ਬਾਹਰ ਮਾਰਨਗੇ, ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ। ਸੋ ਗੱਲ ਪ੍ਰਬੰਧ ਦੀ ਆ। ਸੋ ਮੈਂ ਇਸ ਸਟੇਜ ਤੋਂ ਸਿਰਫ ਇੰਨਾ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਸਾਨੂੰ ਜਿਹੜੇ ਅਸੀਂ ਆਪਣੇ ਆਪ ਨੂੰ ਸੁਹਿਰਦ ਸਮਝਦੇ ਹਾਂ, ਜਿਨ੍ਹਾਂ ਨੂੰ ਦਰਦ ਹੁੰਦਾ ਹੈ ਜਦੋਂ ਅਕਾਲ ਤਖਤ ਸਾਹਿਬ ਦੀ ਇਹ ਬੇਹੁਰਮਤੀ ਕਰਦੇ ਆ, ਉਹਨਾਂ ਨੂੰ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਇਸ ਗੱਲ ਦੇ ਵਿਧੀ ਵਿਧਾਨ ਵੱਲ ਵਧਣਾ ਚਾਹੀਦਾ ਆ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾ ਮੁਕਤ ਕਿਵੇਂ ਹੋਣ। ਇਹਦੀ ਗੱਲ ਕੌਮ ਦੇ ਵਿੱਚ ਤੁਰਨੀ ਚਾਹੀਦੀ ਆ। ਔਰ ਤੀਸਰੀ ਲੀਡਰਸ਼ਿਪ ਆ ਸਾਡੀ, ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ, ਉਹ ਸਰਨੇ ਹੋਣੀ, ਦੂਜੇ ਤੀਜੇ ਸਿਰਸੇ ਹੋਣੀ, ਜਿਹੜੇ ਸਾਰੇ ਉਹਦੇ ਚ ਆਉਂਦੇ ਨੇ। ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਆ, ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਤਲ ਕੀਤੇ ਤੇ ਕਰ ਰਹੀ ਆ। ਹੁਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ, ਅਮਰੀਕਾ ਇਹਨੇ ਜਾਣਾ ਆ, ਉੱਥੇ ਦੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਦੋਂ ਇਹਨੇ ਜਾਣਾ ਆ, ਉੱਥੇ ਰੈਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਅਮਰੀਕਾ ਦੇ ਵਿੱਚ ਤੂੰ welcome ਨਹੀਂ ਆ। ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ। ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਹੈ, ਜਿੱਥੇ ਕੋਈ ਸੁਣਦਾ ਆ, ਕਿ ਉਹ ਉਸ ਸਮਾਗਮ 'ਚ ਜ਼ਰੂਰ ਜਾਣ। ਔਰ ਅਖੀਰੀ ਗੱਲ, ਸਟੇਟ ਸਕੱਤਰ ਸਾਹਿਬ ਦਾ ਆ ਗਿਆ ਬੁਲਾਵਾ, ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਤੇ ਇੱਧਰ ਵਾਲੇ ਸਿੱਖ, ਇਦਾਂ ਨਹੀਂ ਆ, ਅਸੀਂ ਸਾਰੇ ਸਿੱਖ ਹੀ ਆ, ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ, ਉਹ ਵੱਖਰੇ ਨਹੀਂਗੇ। ਅਸੀਂ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉੱਥੇ ਕਰਦੇ ਹਾਂ, ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈਵਾਲ ਆ। ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਆ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਿਸਤਾਨ ਰੂਪਮਾਨ ਨਾ ਹੋ ਗਿਆ। ਸੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਿਸਤਾਨ ਦੀ ਗੱਲ ਕਰਦੇ, ਕੈਨੇਡਾ ਬੈਠੇ ਕਰਦੇ, ਆਸਟ੍ਰੇਲੀਆ ਕਰਦੇ ਜਾਂ ਹੋਰ। ਗੱਲ ਇਹ ਆ ਵੀ ਇੱਕ ਸਿੱਖ ਖਾਲਿਸਤਾਨ ਦੀ ਗੱਲ ਕਰਦਾ ਆ ਤੇ ਉਹ ਜਿੱਥੇ ਵੀ ਦੁਨੀਆ 'ਚ ਰਹੇਗਾ ਉਹ ਖਾਲਿਸਤਾਨ ਦੀ ਗੱਲ ਕਰੇਗਾ। ਤੇ ਜਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸਵਾਸ ਬਰਕਰਾਰ ਨੇ, ਖਾਲਿਸਤਾਨ ਦੀ ਗੱਲ ਹੁੰਦੀ ਰਹੇਗੀ, ਖਾਲਿਸਤਾਨ ਦੇ ਜੈਕਾਰੇ ਗੂੰਜਦੇ ਰਹਿਣਗੇ। ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਿਰੰਗੇ ਇਸ ਧਰਤੀ ਤੋਂ ਲਾਹ ਕੇ ਥੱਲੇ ਸੁੱਟ ਕੇ ਤੇ ਖਾਲਸੀ ਨਿਸ਼ਾਨ ਆਪਣਾ ਖਾਲਿਸਤਾਨ ਦਾ ਝੰਡਾ ਖਾਲਿਸਤਾਨ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਤੇ ਚਲਾ ਨਹੀਂ ਦਿੰਦੇ।
ਸੰਤਾਂ ਨੇ, ਸੰਤ ਜਰਨੈਲ ਸਿੰਘ ਨੇ ਇੱਕ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ, ਸਾਰੀ ਕੌਮ ਨੂੰ ਜਾਗਰਤ ਕੀਤਾ। ਸਾਨੂੰ ਉਹਨਾਂ ਦੇ ਜਨਮ ਦਿਨ ਤੋਂ ਇਹ ਇੱਥੋਂ ਸੇਧ ਲੈ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਸੱਚ ਨੂੰ ਤੇ ਝੂਠ ਨੂੰ ਪਛਾਣ ਕਰਨਾ ਸਿੱਖ ਜਾਈਏ। ਅਸੀਂ ਸੱਚ ਤੇ ਖੜੇ ਹਾਂ ਤੇ ਸਾਡੇ ਸਾਰੇ ਸਤਿਕਾਰ ਕਰਦੇ ਆ, ਪਰ ਇੱਕ ਸੱਚ ਨੂੰ ਦਬਾਇਆ ਵੀ ਜਾ ਰਿਹਾ। ਸੰਤਾਂ ਨੇ ਦੇਖੋ ਤਿੰਨ ਦੇਸ਼ਾਂ ਨਾਲ ਮੱਥਾ ਲਾਇਆ, ਪਰ ਉਹਨਾਂ ਉਹ ਪਿੱਛੇ ਨਹੀਂ ਹਟੇ। ਉਹਨਾਂ ਨੂੰ ਕਿੱਡੀਆਂ ਕਿੱਡੀਆਂ ਆਫਰਾਂ ਦਿੱਤੀਆਂ ਗਈਆਂ ਸੰਤਾਂ ਨੂੰ, ਪਰ ਉਹ ਪਿੱਛੇ ਨਹੀਂ ਹਟੇ, ਆਪਦੇ ਅਕੀਦੇ ਤੇ ਅੜੇ ਰਹੇ। ਅਸੀਂ ਵੀ ਥੋੜ੍ਹੀ ਜਿਹੀ ਗੱਲ ਤੇ ਥੋੜ੍ਹੇ ਜਿਹੇ ਅਸੀਂ ਸਾਨੂੰ ਕੋਈ ਇਮਾਨ ਇੱਜ਼ਤ ਦੇਣ ਲੱਗ ਜੇ, ਅਸੀਂ ਉਧਰ ਨੂੰ ਝੁਕ ਜਾਂਦੇ। ਸਾਨੂੰ ਵੇਖਣਾ ਪਊਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਸੰਤਾਂ ਤੋਂ ਮਗਰੋਂ ਜੇ ਇਸੇ ਲੈਣ ਨੂੰ ਚਲਾਉਣਾ ਚਾਹਿਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇੱਕੋ ਇੱਕ ਪਾਰਟੀ ਹੈ ਜੋ ਨਿਧੜਕ ਹੋ ਕੇ ਵਿਚਰ ਰਹੀ ਹੈ। ਜੇ ਆਪਣੇ ਸਿਮਰਨਜੀਤ ਮਾਨ ਸਿੰਘ ਦੀ ਪਾਰਟੀ ਨਾਲ ਜੁੜਦਾ ਕੋਈ, ਜੇ ਜਿਵੇਂ ਦੀਪ ਸਿੱਧੂ ਸੀਗਾ, ਲੋਕ ਕਹਿੰਦੇ ਆ ਵੀ ਜੇ ਮਾਨ ਸਾਹਿਬ ਦੀ ਪਾਰਟੀ ਨਾਲ ਜੁੜਦਾ ਉਹਨੂੰ ਮਾਰ ਦਿੱਤਾ ਜਾਂਦਾ। ਨਹੀਂ, ਜਿਹੜਾ ਉਸ ਨੌਜਵਾਨ ਸੱਚ ਬੋਲ ਰਹੇ ਆ, ਉਹ ਸੱਚ ਨੂੰ ਦਬਾਉਣ ਦੀ ਖਾਤਰ, ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ।
ਭਗਤ ਰਵਿਦਾਸ ਜੀ, ਜਿਨ੍ਹਾਂ ਨੇ ਆਪਣੀ ਬਾਣੀ ਵਿੱਚ ਬੇਗਮਪੁਰਾ ਰਾਜ ਦੀ ਕਲਪਨਾ ਕੀਤੀ, ਤੇ ਇੱਕੋ ਮਹਾਨ ਯੋਧਾ ਕੌਮ ਦਾ ਜਿਨ੍ਹਾਂ ਨੇ ਸਿੱਖ ਰਾਜ ਖਾਲਿਸਤਾਨ ਦੀ ਗੱਲ ਕੀਤੀ, ਉਹਨਾਂ ਦੇ ਜਨਮ ਦਿਨ ਦੀ ਦੇਸ਼ ਵਿਦੇਸ਼ ਸੰਗਤਾਂ ਨੂੰ ਵਧਾਈਆਂ ਹੋਣ। ਸੋ ਜਿੱਥੇ ਅਸੀਂ ਸਰੀਰਕ ਤੌਰ ਤੇ ਅੱਜ ਦੇ ਸਮਾਗਮ ਵਿੱਚ ਹਾਜ਼ਰੀ ਲਵਾ ਰਹੇ ਹਾਂ, ਉੱਥੇ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਉਹਨਾਂ ਰੂਹਾਂ ਨੂੰ ਸਤਿਕਾਰ ਤੇ ਭੇਟ ਕਰਨ ਲਈ ਦੋ ਸ਼ਬਦ ਭੇਜੇ ਗਏ। ਇੱਕ ਓੰਕਾਰ ਅਕਾਲ ਸਹਾਇ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਫਰਮਾਨ ਹੈ, ਜਾਨੀ ਜਨੇ ਤਬ ਭਗਤ ਜਨ ਕਹਿ ਦਾਤਾ ਕੇ ਸੂਰ, ਨਹੀਂ ਤਾਂ ਜਾਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਅੱਜ ਕੌਮ ਕੌਮੀ ਯੋਧੇ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾ ਰਹੀ ਹੈ, ਕਿਉਂਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕੌਮ ਦਾ ਫਰਜ਼ ਬਣਦਾ ਹੈ। ਸ਼ੁਰੂ ਵਿੱਚ ਇਹ ਕਾਰਜ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਉਹਨਾਂ ਦੀ ਸਮੁੱਚੀ ਜਥੇਬੰਦੀ ਨੂੰ ਮਿਲਾਉਣ ਦਾ ਉਪਰਾਲਾ ਕੀਤਾ ਗਿਆ ਸੀ।
ਇਹ ਜਥੇਬੰਦੀ ਵਧਾਈ ਦੀ ਪਾਤਰ ਹੈ। ਸੰਤ ਜਰਨੈਲ ਸਿੰਘ ਜੀ ਨੇ ਉੱਨੀ ਸੌ ਅਠੱਤਰ ਤੋਂ ਨਕਲੀ ਗੁਰੂ ਡੰਮ ਦੇ ਖਿਲਾਫ ਤੇ ਜੂਨ ਉੱਨੀ ਸੌ ਚੁਰਾਸੀ ਤੱਕ ਸਿੱਖਾਂ ਦੀ ਆਜ਼ਾਦੀ ਦੀ ਜੰਗ ਲੜਦੇ ਹੋਏ ਸ਼ਹੀਦ ਹੋਏ। ਉਹਨਾਂ ਦੇ ਨਾਲ ਜਨਰਲ ਸੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਅਨੇਕਾਂ ਸਿੰਘਾਂ ਨੇ ਆਜ਼ਾਦੀ ਦੀ ਜੰਗ ਲੜਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੇ ਆਜ਼ਾਦੀ ਦੇ ਪਰਵਾਨਿਆਂ ਦੀ ਕੁਰਬਾਨੀ ਅੱਗੇ ਦਾਸ ਦਾ ਸਿਰ ਝੁਕਦਾ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਥਨੀ ਅਤੇ ਇੱਕ ਕਰਨੀ ਦੇ ਧਾਰਨੀ ਸਨ, ਜਿਨ੍ਹਾਂ ਨੇ ਆਪਣੇ ਵੱਲੋਂ ਸਮੇਂ-ਸਮੇਂ ਤੇ ਕਹੇ ਬਚਨਾਂ ਨੂੰ ਆਖਰੀ ਦਮ ਤੱਕ ਪਹਿਰਾ ਦੇ ਕੇ ਨਿਭਾਇਆ। ਦੂਜੇ ਪਾਸੇ ਜੇ ਦੇਖਿਆ ਜਾਵੇ, ਮੌਕੇ ਦੀਆਂ ਪੰਥਕ ਸਰਕਾਰਾਂ ਵੱਲੋਂ ਵਿਰੋਧੀਆਂ ਦਾ ਸਾਥ ਦੇ ਕੇ ਕੌਮ ਵਿਰੋਧੀ ਹੋਣ ਦਾ ਸਪੋਰਟ ਦਿੱਤਾ ਗਿਆ, ਜਿਨ੍ਹਾਂ ਦੀ ਵਜ੍ਹਾ ਕਰਕੇ ਕੌਮ ਅੱਜ ਤੱਕ ਸੰਤਾਪ ਭੋਗ ਰਹੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਖਿਲਾਫ ਭਾਵੇਂ ਉੱਨੀ ਸੌ ਅਠੱਤਰ ਦਾ ਸਾਕਾ ਵਾਪਰਿਆ, ਜਿਸ ਵਿੱਚ ਅਖੰਡ ਕੀਰਤਨੀ ਜਥੇ ਅਤੇ ਦਮਦਮੀ ਟਕਸਾਲ ਦੇ ਸਿੰਘਾਂ ਨੂੰ ਇਸੇ ਤਰ੍ਹਾਂ ਬਹਿਬਲ ਕਲਾਂ ਵਿਖੇ ਸ਼ਾਂਤਮਈ ਰੋਸ ਪ੍ਰਗਟ ਕਰਦੀਆਂ ਸੰਗਤਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਗਿਆ। ਅੱਜ ਲੋੜ ਹੈ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਵੱਲੋਂ ਸਿਰਜੇ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਆਪਣਾ ਜੀਵਨ ਕੌਮ ਦੇ ਲੇਖੇ ਲਾਇਆ। ਉੱਥੇ ਅੱਜ ਸੰਸਥਾਵਾਂ ਉਹਨਾਂ ਸਿਧਾਂਤਾਂ ਨੂੰ ਪਿੱਠ ਦੇ ਰਹੀਆਂ ਹਨ ਜੋ ਕੌਮ ਲਈ ਚਿੰਤਾ ਦਾ ਵਿਸ਼ਾ ਹੈ। ਸੋ ਅੱਜ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਦਾਸ ਦੀ ਕੌਮ ਨੂੰ ਅਪੀਲ ਹੈ ਕਿ ਆਪਸੀ ਮਤਭੇਦ ਭੁਲਾ ਕੇ, ਹਉਮੈ ਦਾ ਤਿਆਗ ਕਰਕੇ ਕੌਮ ਦੇ ਭਲੇ ਲਈ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੇ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਕਿਉਂਕਿ ਭਾਵੇਂ ਕੌਮੀ ਮੁੱਦਿਆਂ ਨੂੰ ਲੈ ਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਇਸੇ ਤਰ੍ਹਾਂ ਕਿਸਾਨੀ ਹੱਕਾਂ ਨੂੰ ਕਿਸਾਨੀ ਹੱਕਾਂ ਲਈ ਕਿਸਾਨ ਵੱਖ-ਵੱਖ ਬਾਰਡਰਾਂ ਤੇ ਸੰਘਰਸ਼ ਕਰ ਰਿਹਾ ਹੈ, ਉਹਨਾਂ ਦਾ ਡਟ ਕੇ ਸਾਥ ਦਈਏ ਅਤੇ ਗੁਰੂ ਸਾਹਿਬ ਦੀ ਅਸ਼ੀਸ਼ਾਂ ਦੇ ਪਾਤਰ ਬਣੀਏ। ਅੰਤ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸੰਤ ਜਰਨੈਲ ਸਿੰਘ ਜੀ ਦੇ ਤੇ ਭਗਤ ਰਵਿਦਾਸ ਜੀ ਦੇ ਜਨਮ ਦੀਆਂ ਲੱਖ ਲੱਖ ਵਧਾਈਆਂ। ਕੌਮ ਦਾ ਸੇਵਾਦਾਰ ਜਥੇਦਾਰ ਜਗਤਾਰ ਸਿੰਘ ਹਵਾਰਾ, ਕੇਂਦਰੀ ਜੇਲ੍ਹ ਮੰਡੌਲੀ, ਦਿੱਲੀ।
ਇਹ ਉਹਨਾਂ ਵੱਲੋਂ ਬਚਨ ਸੀ ਜਿਹੜੇ ਸੰਗਤਾਂ ਦੇ ਰੂਬਰੂ ਕੀਤੇ ਗਏ। ਮੈਂ ਆਖਰ 'ਚ ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗਾ ਕਿ ਅੱਜ ਕੌਮ ਨੂੰ ਸਪਸ਼ਟ ਹੋਣਾ ਪੈਣਾ, ਕਿਉਂਕਿ ਜਦੋਂ ਦੋ ਹਜ਼ਾਰ ਪੰਦਰਾਂ ਵਿੱਚ ਹੋਈਆਂ ਬੇਅਦਬੀਆਂ ਤੇ ਮੌਕੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਇੱਕ ਪਰਿਵਾਰ ਦੇ ਕਹਿਣ ਤੇ ਲਏ ਗਏ ਫੈਸਲੇ, ਗਲਤ ਫੈਸਲੇ, ਜਿਨ੍ਹਾਂ ਦੀ ਪ੍ਰੋੜਤਾ ਦੋ ਦਸੰਬਰ ਨੂੰ ਹੋਈ ਹੈ ਕਿ ਉਹ ਬਿਲਕੁਲ ਗਲਤ ਨੇ ਤੇ ਉਹ ਮੌਕੇ ਦਾ ਜਥੇਦਾਰ ਜਿਹੜਾ ਉਹ ਦੋਸ਼ੀ ਪਾਇਆ ਗਿਆ। ਸੋ ਉਹਦੇ ਖਿਲਾਫ ਚੱਬੇ ਦੀ ਧਰਤੀ ਤੇ ਇਕੱਠ ਹੋਇਆ, ਸਰਬੱਤ khalsa ਹੋਇਆ। ਉਸ ਸਰਬੱਤ ਖਾਲਸੇ 'ਚ ਜਿੰਨੀ ਮੇਰਾ ਖਿਆਲ ਵੀ ਇੱਥੇ ਧਿਰਾਂ ਪਹੁੰਚੀਆਂ ਸਾਰੀ ਹਾਜ਼ਰ ਸਨ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉੱਥੇ ਜਥੇਦਾਰ ਅਕਾਲ ਤਖਤ ਸਾਹਿਬ ਥਾਪਿਆ ਗਿਆ, ਕਿਉਂਕਿ ਉਹਨਾਂ ਨੇ ਇੱਕ ਸ਼ਰਤ ਤੇ ਹੀ ਕੌਮ ਦੀ ਸੇਵਾ ਕਰਨ ਦਾ ਪ੍ਰਵਾਨ ਕਰੀ ਸੀ ਕਿ ਜੇ ਮੇਰੀ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੁੰਦੀ ਹੈ ਤਾਂ ਮੈਂ ਇਹ ਸੇਵਾ ਪ੍ਰਵਾਨ ਕਰਾਂਗਾ। ਸੋ ਅੱਜ ਅਸੀਂ ਉਹਨਾਂ ਜਥੇਦਾਰਾਂ ਦੇ ਜਾ ਕੇ ਫਰਿਆਦਾਂ ਕਰ ਰਹੇ ਹਾਂ ਜਿਨ੍ਹਾਂ ਨੂੰ ਕੌਮ ਨੇ ਨਕਾਰਿਆ। ਅੱਜ ਵੀ ਉਹਨਾਂ 'ਚ ਜੁਰਤ ਨਹੀਂ ਵੀ ਉਹ ਫੈਸਲੇ ਲੈ ਸਕਣ, ਕਿਉਂਕਿ ਜਿਹੜਾ ਸਿੱਖੀ ਆ ਉਹ ਸਿਦਕ ਦੀ ਹੈ। ਆਪਾਂ ਸਿੱਖ ਤੇ ਪਹਿਰਾ ਦਿੰਦੇ ਹੋਏ ਇੱਕ ਪਾਸੇ ਸਪਸ਼ਟ ਹੋਈਏ ਕਿ ਅਸੀਂ ਜਥੇਦਾਰ ਉਸ ਨੂੰ ਮੰਨਦੇ ਹਾਂ ਜਿਹੜਾ ਸਰਬੱਤ khalsa ਵੱਲੋਂ ਥਾਪਿਆ ਗਿਆ, ਅੱਜ ਵੀ ਉਹਨਾਂ ਦੇ ਸਿਧਾਂਤੇ ਤੇ ਪਹਿਰਾ ਦੇ ਰਿਹਾ। ਇੱਕ ਪਾਸੇ ਉਹ ਜਥੇਦਾਰ ਜਿਹੜੇ ਇੱਕ ਪਰਿਵਾਰ ਦਾ ਲੇਬਲ ਲੱਗ ਰਿਹਾ ਵੀ ਇੱਕ ਪਰਿਵਾਰ ਵੱਲੋਂ ਥਾਪੇ ਗਏ।